ਕਿਸੇ ਮਨੁੱਖ ਦੀ ਸ਼ਖਸੀਅਤ ਨੂੰ ਇੱਕ ਹੈਗਾ ਪਰਖਣ ਦਾ ਢੰਗ, ਇੱਕ ਹੈਗਾ ਬਣਨੀ ਕਿਵੇਂ ਆ। ਤੇ ਉਹਦੀ ਕਸਵੱਟੀ ਕੇਵਲ ਤਿੰਨ ਸਾਡੇ ਆਧਾਰ ਸਨ: ਦਸਤਾਰ, ਗੁਫ਼ਤਾਰ ਤੇ ਰਫ਼ਤਾਰ। ਦਸਤਾਰ ਦਸਤ ਨਾਲ, ਹੱਥਾਂ ਨਾਲ ਸ਼ਿੰਗਾਰ ਕੇ ਬੱਧਾ ਹੋਇਆ ਬਸਤਰ, ਜਿਹਨੂੰ ਆਪਾਂ ਪੱਗ, ਪਗਰੀ, ਪਗੀਆ, ਟਰਬਨ, ਸੇਲਾ, ਸਾਫਾ, ਉਸ਼ਨੀਸ਼। ਸਮਰਥ ਕੋਸ਼ ਵਿੱਚ ਪੱਗ ਦੇ ਅਨੇਕਾਂ ਹੀ ਸ਼ਬਦ ਨੇ। ਪਹਿਲਾ ਸ਼ਬਦ ਵੈਸੇ ਉਸ਼ਨੀਸ਼ ਹੈ। ਊਸ਼ਣ ਕਹਿੰਦੇ ਗਰਮੀ ਨੂੰ। ਗਰਮੀ ਤੋਂ ਬਚਾਓ ਵਾਸਤੇ ਜਿਹੜਾ ਕੱਪੜਾ ਮਨੁੱਖ ਨੇ ਬੱਧਾ, ਉਹਨੂੰ ਪਹਿਲਾਂ ਸੰਸਕ੍ਰਿਤ ਸਾਹਿਤ ਵਿੱਚ ਉਸ਼ਨੀਸ਼ ਕਿਹਾ। ਉਹ ਫਿਰ ਉਹਦਾ ਰੂਪ ਜਿਹੜਾ ਉਹ ਪਰਸ਼ੀਅਨ ਚ ਦਸਤਾਰ ਆ ਗਿਆ, ਗੁਰਬਾਣੀ ਚ ਪੱਗ, ਪਗੀਆ, ਪਗਰੀ ਵੀ ਹੈ, ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ। ਦਸਤਾਰ ਦੇ ਰੰਗਾਂ ਦੀ ਵੀ ਇੱਕ ਫਿਲਾਸਫੀ ਆ ਔਰ ਇਹਦੇ ਬੰਨ੍ਹਣ ਦੀ ਵੀ, ਸਜਾਉਣ ਦੀ ਵੀ ਇੱਕ ਇੱਕ ਰੂਪ ਹੈਗਾ ਕਿ ਬੰਦੇ ਦੀ ਸ਼ਖਸੀਅਤ ਇਹਦੇ ਰੰਗਾਂ ਚੋਂ ਔਰ ਇਹਦੇ ਸਜਾਉਣ ਤੋਂ, ਇਹ ਦੋਨਾਂ ਰੂਪਾਂ ਚੋਂ ਹੀ ਪ੍ਰਗਟ ਹੁੰਦੀ ਆ। ਨੀਲਾ ਰੰਗ ਜੁਝਾਰੂਪੁਣੇ ਦਾ ਪ੍ਰਤੀਕ ਹੈ, ਸਕਾਈ ਬਲੂ ਡੂੰਘਾਈ ਦਾ ਪ੍ਰਤੀਕ ਹੈ, ਲਾਲ ਸੂਹਾ ਸ਼ਗਨਾਂ ਦਾ ਪ੍ਰਤੀਕ ਹੈ, ਕੇਸਰੀ ਵੀਰਤਾ ਦਾ ਪ੍ਰਤੀਕ ਹੈ, ਚਿੱਟਾ ਰੰਗ ਸਾਧਗਿਰੀ ਦਾ ਪ੍ਰਤੀਕ ਹੈ, ਹਰਾ ਰੰਗ ਜਿਹੜਾ ਖੁਸ਼ਹਾਲੀ ਦਾ ਪ੍ਰਤੀਕ ਹੈ। ਕਿਸਾਨ ਯੂਨੀਅਨ ਅੱਜ ਕੱਲ੍ਹ ਹਰੀ ਪੱਗ ਬੰਨ੍ਹਦੇ ਨੇ। ਇਹ ਸਿੰਬੋਲਿਕ ਵੀ ਬਣ ਜਾਣਗੇ, ਫਿਰ ਰਾਜਨੀਤਿਕ ਪਾਰਟੀਆਂ ਨਾਲ ਵੀ ਜੁੜ ਗਏ ਨੇ, ਮਤਲਬ ਕਲਰ ਦੀ ਜਿਹੜੀ ਹੈ। ਫਿਰ ਇਹਦੀ ਸਜਾਉਣ ਦੀ ਪ੍ਰਕਿਰਿਆ ਵੀ, ਬੰਦੇ ਨੂੰ ਢਿੱਲਾ ਢੱਠਾ ਬਣਾਉਣਾ ਹੋਵੇ ਦੋ ਲੜ ਇਹਦੇ ਢਿੱਲੇ ਕਰ ਦੋ, ਵੈਲੀ ਸ਼ਰਾਬੀ ਬਣਾਉਣਾ ਹੋਵੇ ਪੈਰਾਂ 'ਚ ਪਾ ਦੋ ਦੋ ਲੜ ਲਾ ਕੇ, ਐਕਟਿਵ ਬਣਾਉਣਾ ਹੋਵੇ ਫੁੱਲ ਸਜਾ ਦੋ, ਸਾਧੂ ਬਣਾਉਣਾ ਹੋਵੇ ਗੋਲ ਬੰਨ੍ਹ ਦੋ। ਮਤਲਬ ਇਹ ਹਰ ਇਹਦਾ ਇੱਕ ਆਪਣੇ ਆਪ ਵਿੱਚ ਇੱਕ ਭਾਸ਼ਾ ਹੈਗੀ ਆ। ਪੱਗ ਇੱਕ ਭਾਸ਼ਾ ਵੀ ਹੈ, ਬਿਨਾਂ ਬੋਲਿਆਂ ਵੀ ਇੱਕ ਭਾਸ਼ਾ ਬੋਲ ਜਾਂਦੀ ਹੈ। ਗੁਫ਼ਤਾਰ ਸਾਡੀ ਗੁਫ਼ਤਗੂ ਹੈ, ਸਾਡੀ ਬੋਲਚਾਲ ਹੈ। ਬੋਲਚਾਲ ਸਾਡੀ ਸ਼ਖਸੀਅਤ ਦਾ ਅਹਿਮ ਅੰਗ ਹੈ ਕਿ ਅਸੀਂ ਬੋਲਚਾਲ ਤੋਂ ਹੀ ਜਿਹੜਾ ਸਾਡਾ ਅੰਦਰਲਾ ਕੀ ਹੈ ਉਹ ਸਾਡੀ ਜ਼ੁਬਾਨ ਰਾਹੀਂ ਬਾਹਰ ਪ੍ਰਗਟ ਹੋਣਾ। ਇਸ ਲਈ ਕਿਸੇ ਦੇ ਹਿਰਦੇ 'ਚ ਕੀ ਹੈ ਉਹਦੇ ਬੋਲਾਂ 'ਚੋਂ ਪ੍ਰਗਟ ਹੁੰਦਾ। ਉਹ ਆਸਤਕ ਹੈ, ਨਾਸਤਕ ਹੈ, ਚੰਗਾ ਹੈ, ਬੁਰਾ ਹੈ, ਅੱਖੜ ਹੈ, ਮਿਠਾਸ ਵਾਲਾ ਹੈ। ਬੋਲ ਹੀ ਆਪਣੇ ਆਪ ਵਿੱਚ ਇੱਕ ਪਰਸਨੈਲਿਟੀ ਹੈ, ਇੱਕ ਸ਼ਕਤੀ ਹੈ। ਇਸ ਲਈ ਸਤਿਗੁਰੂ ਬਾਣੀ 'ਚ ਕਹਿੰਦੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਸਿੰਬੋਲਿਕ ਇਹ ਹੈਗਾ ਕਿ ਮੇਰਾ ਜਿਹੜਾ ਪ੍ਰਮਾਤਮਾ ਹੈ ਉਹ ਮਿੱਠੇ ਬੋਲਾਂ ਵਾਲਾ ਹੈ। ਇਸ ਲਈ ਜਿਹੜਾ ਉਹਨੂੰ ਮੰਨਣ ਵਾਲਾ ਹੈ ਉਹ ਕਰਖਤ ਬੋਲਾਂ ਵਾਲਾ ਨਹੀਂ ਹੋ ਸਕਦਾ। ਜੇ ਉਹ ਕਰਖਤ ਬੋਲ ਨੇ, ਖੁਸ਼ਕ ਬੋਲ ਨੇ, ਫਿਰ ਉਸ ਅਕਾਲ ਦਾ ਪਾਸ਼ਕ ਨਹੀਂ ਹੋ ਸਕਦਾ ਜਿਹੜਾ ਮਿੱਠੇ ਬੋਲਾਂ ਵਾਲਾ ਹੈ। ਇਸ ਲਈ ਸਤਿਗੁਰਾਂ ਨੇ ਕਈ ਵਾਰੀ ਪਰਮਾਤਮਾ ਦਾ ਸਰੂਪ ਵੀ ਸੋਹਣੇ ਨੱਕ ਜਿਨ ਲੰਬੜੇ ਵਾਲਾ, ਇਹ ਇੱਕ ਸਿੰਬੋਲਿਕ ਹੈ ਵੀ ਮੇਰਾ ਜਿਹੜਾ ਪ੍ਰਮਾਤਮਾ ਹੈਗਾ ਉਹ ਸੁੰਦਰ ਰੂਪ ਹੈਗਾ, ਉਹਦੇ ਲੰਬੇ ਵਾਲ ਹੈਗੇ ਨੇ। ਮਤਲਬ ਉਹਨੂੰ ਇਹ ਸਹਿਜ ਭਾਵੀ ਰੂਹਾਨੀਅਤ ਨਾਲ ਗੱਲਾਂ ਜੋੜੀਆਂ ਔਰ ਇਹ ਇਹ ਸਮਾਜੀ ਨੁਕਤੇ ਅਧਿਆਤਮਕ ਦੇ ਇਹ ਸੁਮੇਲ ਜਿਹੜਾ ਕਰ ਕਰਾ ਕੇ ਮਨੁੱਖੀ ਸ਼ਖਸੀਅਤ ਦੀ ਉਸਾਰੀ ਦਾ ਹੀ ਰੂਪ ਹੈ। ਤੀਜਾ ਹੈ ਰਫਤਾਰ। ਰਫਤਾਰ ਅਸੀਂ ਭਾਵੇਂ ਪੰਜਾਬੀ 'ਚ ਸਪੀਡ ਲਈ ਸ਼ਬਦ ਵੀ ਵਰਤਦੇ ਹਾਂ, ਪਰ ਰਫਤਾਰ ਦਾ ਅਰਥ ਹੈ ਬਾਡੀ ਲੈਂਗੁਏਜ। ਅੱਜ ਕੱਲ੍ਹ ਬਾਡੀ ਲੈਂਗੁਏਜ ਤੇ ਬੁੱਕਸ ਵੀ ਮਿਲ ਜਾਂਦੀਆਂ ਨੇ, ਆਰਟੀਕਲ ਵੀ ਆਉਂਦੇ ਨੇ। ਸਰੀਰ ਵੀ ਇੱਕ ਭਾਸ਼ਾ ਬੋਲਦਾ ਬਿਨਾਂ ਬੋਲਿਆਂ। ਖੁਸ਼ੀ ਆ ਤੇ ਚਿਹਰਾ ਬੋਲਦਾ, ਗਮੀ ਆ ਤੇ ਚਿਹਰਾ ਬੋਲਦਾ, ਡਿਪਰੈਸ਼ਨ ਟੈਨਸ਼ਨ ਆ ਤੇ ਚਿਹਰਾ ਬੋਲਦਾ।
ਬੰਦਾ ਮਤਲਬ ਇੱਕ ਵਿਆਹ ਹੁੰਦਾ, ਉਹੀ ਹੱਥ ਗਿੱਧਾ ਪਾਉਂਦੇ ਨੇ, ਇੱਕ ਮੌਤ ਹੁੰਦੀ, ਉਹੀ ਹੱਥ ਸਿਆਪਾ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹੀ ਬੰਦਾ ਸਰਕਾਰ ਦੇ ਖਿਲਾਫ ਹੁੰਦਾ ਤਾਂ ਇਨਕਲਾਬ, ਉਹੀ ਮੁੱਠ ਇਨਕਲਾਬ ਬਣ ਜਾਂਦੀ ਹੈ। ਉਹੀ ਮਿੱਤਰਤਾ ਵਿੱਚ ਸਤਿ ਸ੍ਰੀ ਅਕਾਲ ਬਣ ਜਾਂਦੀ ਹੈ, ਉਹੀ ਦੁਸ਼ਮਣੀ ਵਿੱਚ ਘਸੁੰਨ ਮੁੱਕਾ ਬਣ ਜਾਂਦੀ ਹੈ। ਬੰਦੇ ਦੇ ਅੰਗ ਹੀ ਕਈ ਭਾਸ਼ਾ ਬੋਲ ਜਾਂਦੇ ਨੇ, ਬਿਨਾਂ ਬੋਲਿਆਂ ਵੀ ਉਹਨਾਂ ਦੀ ਹਰਕਤ ਹੀ ਬੰਦੇ ਦੀ ਸ਼ਖਸੀਅਤ ਨੂੰ ਬੁਲਾ ਜਾਂਦੀ ਹੈ। ਇਸ ਲਈ ਜਿਹੜੀ ਇਹ ਬਾਡੀ ਲੈਂਗੁਏਜ ਹੈ, ਇਹ ਵੀ ਆਪਣੇ ਆਪ ਵਿੱਚ ਇੱਕ ਸਾਡਾ ਜਿਹੜੀ ਸ਼ਖਸੀਅਤ ਦੇ ਨਾਲ ਇੱਕ ਮੇਲ ਰੱਖਦਾ ਸ਼ਬਦ ਹੈ। ਸਾਡਾ ਬੈਠਣਾ, ਸਾਡਾ ਤੁਰਨਾ, ਸਾਡੀ ਲਿਪਸ ਮੂਵਮੈਂਟ, ਸਾਡੀ ਹੱਥਾਂ ਦੀ ਪ੍ਰਕਿਰਿਆ, ਸਾਡੀ ਤੋਰ, ਇਹਦੇ ਵਿੱਚੋਂ ਜਿਹੜੀਆਂ ਜਿਨ੍ਹਾਂ ਨੇ ਬਾਡੀ ਲੈਂਗੁਏਜ ਤੇ ਮਤਲਬ ਸਟੱਡੀ ਕੀਤੀ ਹੈ, ਉਹਨਾਂ ਨੇ ਨਾਲ ਪਿਕਚਰਾਂ ਦਿੱਤੀਆਂ ਹੋ ਗਈਆਂ ਕਿ ਜੇ ਕੋਈ ਇੰਜ ਤੱਕਦਾ ਤੇ ਉਹਦੇ ਅੰਦਰ ਆਹ ਖਿਆਲ ਚੱਲਦੇ ਨੇ, ਜੇ ਕੋਈ ਇੰਜ ਤੋਰ ਤੁਰਦਾ ਤੇ ਉਹਦੇ ਅੰਦਰ ਆਹ ਖਿਆਲ ਚੱਲਦੇ ਨੇ। ਇਹਦੇ ਵਿੱਚ ਬਹੁਤਾ ਬਦਲਾਅ ਨਹੀਂ ਮਨੁੱਖ ਕਰ ਸਕਦਾ ਹੁੰਦਾ, ਦੋ ਚਾਰ ਪ੍ਰਤੀਸ਼ਤ ਹੀ ਮਤਲਬ ਬਦਲਾਅ ਕਰ ਸਕਦਾ। ਵੈਸੇ ਉਹਦੀ ਬਾਡੀ ਲੈਂਗੁਏਜ ਉਸੇ ਤਰ੍ਹਾਂ ਹੀ ਰਹਿੰਦੀ ਹੈ ਜੋ ਉਹਦੀ ਸ਼ਖਸੀਅਤ ਹੁੰਦੀ ਹੈ, ਭਾਵੇਂ ਕੁਝ ਕੁਝ ਗੁੰਜਾਇਸ਼ ਜ਼ਰੂਰ ਹੁੰਦੀ ਹੈ, ਪਰ ਬਹੁਤ ਥੋੜ੍ਹੀ ਗੁੰਜਾਇਸ਼ ਰਹਿ ਜਾਂਦੀ।